ਕਹਿੰਦੇ ਜੇਕਰ ਬੜਾ ਸਮਾਂ ਨਹੀਂ ਨਿਕਲਦਾ ਤੇ 4 ਘੜੀਆਂ ਅੰਮ੍ਰਿਤ ਵੇਲੇ ਉੱਠ ਕੇ ਜੇਕਰ 4 ਘੜੀਆਂ ਵੀ ਅਸੀਂ ਸਿਮਰਨ ਕਰ ਲਈਏ ਤੇ ਸਾਡੇ ਸਾਰੇ ਜ਼ਿੰਦਗੀ ਦੇ ਦੁੱਖ ਦੂਰ ਹੋ ਜਾਂਦੇ ਨੇ। 4 ਘੜੀਆਂ, ਇੱਕ ਘੜੀ 24 ਮਿੰਟ ਦੀ ਹੁੰਦੀ ਹੈ ਤੇ ਤਕਰੀਬਨ 4 ਘੜੀਆਂ 96 ਮਿੰਟ ਤੇ 1.5 ਘੰਟੇ ਤੋਂ ਥੋੜ੍ਹਾ ਜਿਹਾ ਸਮਾਂ ਉੱਪਰ ਬਣਦਾ ਹੈ। ਕਹਿੰਦੇ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਆਪਾਂ 1.5 ਘੰਟਾ ਸਿਮਰਨ ਕਰ ਲਈਏ, ਬਾਣੀ ਪੜ੍ਹ ਲਈਏ ਤੇ ਬਾਕੀ ਬਚਿਆ ਘੰਟਾ ਦਿਨ ਨੂੰ ਕਰ ਲਈਏ ਤੇ ਤਾਂ ਵੀ ਆਪਣੀ ਬੇੜੀ ਪਾਰ ਹੋ ਜਾਂਦੀ ਹੈ। ਕਿਨਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨ ਆਵੈ।